ਆਵੇ ਜੀਜਾ ਬਹਿਵੇ ਜੀਜਾ, ਆਵੇ ਜੀਜਾ ਬਹਿਵੇ ਜੀਜਾ, ਹੋਰ ਨਾ ਕੋਈ ਤੀਜਾ ਵੇ। ਗੋਲ ਘੇਰੇ ਦੀਆਂ ਚੱਲੀਆਂ ਕੁੜਤੀਆਂ, ਗੋਲ ਘੇਰੇ ਦੀਆਂ ਚੱਲੀਆਂ ਕੁੜਤੀਆਂ, ਪਾਸੇ ਲਵਾਉਂਦੀਆਂ ਗੀਜਾ, ਸੂਟ ਸਵਾ ਦੇਵੇ ਮੈਂ ਸਾਲੀ ਤੂੰ ਜੀਜਾ, ਸੂਟ ਸਵਾ ਦੇਵੇ ਮੈਂ ਸਾਲੀ ਤੂੰ ਜੀਜਾ, ਸੂਟ ਸਵਾ ਦੇਵੇ। ਜੀਜਾ ਵਾਰ ਦੇ ਦੀਵਾਨੀ ਖੋਟੀ, ਸਾਲੀਆਂ ਦਾ ਮਾਣ ਰੱਖ ਲੈ। ਜੀਜਾ ਵਾਰ ਦੇ ਦੀਵਾਨੀ ਖੋਟੀ, ਸਾਲੀਆਂ ਦਾ ਮਾਣ ਰੱਖ ਲੈ। ਬੋਲੀ ਪਾਉਂਦੀ ਦਾ ਕਾਲਜਾ ਕਿਰਦਾ ਨੀ, ਬੋਲੀ ਪਾਉਂਦੀ ਦਾ ਕਾਲਜਾ ਕਿਰਦਾ ਨੀ, ਜੀਜਾ ਸਾਲੀ ਦੇ ਸਾਕ ਨੂੰ ਫਿਰਦਾ ਨੀ, ਜੀਜਾ ਸਾਲੀ ਦੇ ਸਾਕ ਨੂੰ ਫਿਰਦਾ ਨੀ। ਬੋਲੀ ਪਾਉਂਦੀ ਦਾ ਕਾਲਜਾ ਕਿਰਦਾ ਵੇ, ਬੋਲੀ ਪਾਉਂਦੀ ਦਾ ਕਾਲਜਾ ਕਿਰਦਾ ਵੇ, ਜੀਜਾ ਸਾਲੀ ਦਾ ਸਾਕ ਨਾ ਮਿਲਦਾ ਵੇ, ਜੀਜਾ ਸਾਲੀ ਦਾ ਸਾਕ ਨਾ ਮਿਲਦਾ ਵੇ। ਜੇ ਜੀਜਾ ਤੈਂ ਵੰਗਾਂ ਵੇ ਚੜਾਉਣੀਆਂ, ਜੇ ਜੀਜਾ ਤੈਂ ਵੰਗਾਂ ਵੇ ਚੜਾਉਣੀਆਂ, ਵੰਗਾਂ ਚੜਾ ਦੇ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ। ਇੱਕ ਹਰੀ ਨੀ ਡੰਡੀ, ਇੱਕ ਪੀਲੀ ਨੀ ਡੰਡੀ, ਇੱਕ ਹਰੀ ਨੀ ਡੰਡੀ, ਇੱਕ ਪੀਲੀ ਨੀ ਡੰਡੀ, ਜੀਜਾ ਭੈਣ ਵੇਚ ਕੇ ਆਇਆ ਨੀ ਮਲੋਟ ਦੀ ਮੰਡੀ, ਜੀਜਾ ਭੈਣ ਵੇਚ ਕੇ ਆਇਆ ਨੀ ਮਲੋਟ ਦੀ ਮੰਡੀ। ਜੇ ਜੀਜਾ ਤੂੰ ਕੁੜਤਾ ਸਵਾਉਣਾ, ਜੇ ਜੀਜਾ ਤੂੰ ਕੁੜਤਾ ਸਵਾਉਣਾ, ਕੁੜਤਾ ਸਵਾ ਲੈ ਬੋਰੇ ਦਾ, ਤੇਰਾ ਰੰਗ ਨਾ ਉੱਡ ਜੇ ਗੋਰੇ ਦਾ, ਤੇਰਾ ਰੰਗ ਨਾ ਉੱਡ ਜੇ ਗੋਰੇ ਦਾ। ਆਪਣੇ ਬਾਰ ਨੂੰ ਤਖਤੇ ਲਵਾ ਲੈ, ਆਪਣੇ ਬਾਰ ਨੂੰ ਤਖਤੇ ਲਵਾ ਲੈ, ਮੇਰੇ ਬਾਰ ਨੂੰ ਸਰੀਏ ਵੇ ਜੀਜਾ ਦੂਰ ਖੜੇ, ਦੂਰ ਖੜੇ ਗੱਲ ਕਰੀਏ ਵੇ ਜੀਜਾ ਦੂਰ ਖੜੇ, ਦੂਰ ਖੜੇ ਗੱਲ ਕਰੀਏ ਵੇ ਜੀਜਾ ਦੂਰ ਖੜੇ। ਜੇ ਜੀਜਾ ਤੂੰ ਮੇਰੇ ਆਵੇਂ, ਜੇ ਜੀਜਾ ਤੂੰ ਮੇਰੇ ਆਵੇਂ, ਰਤੜਾ ਪਲੰਗ ਡਹਾਵਾਂ ਵੇ, ਹੇਠਾਂ ਤਾਂ ਤੇਰੇ ਚਿੱਟਾ ਚਾਦਰਾ, ਹੇਠਾਂ ਤਾਂ ਤੇਰੇ ਚਿੱਟਾ ਚਾਦਰਾ, ਸਿਰ ਨੂੰ ਸਰ੍ਹਾਣਾ ਲਾਵਾਂ, ਕੁੜਤੀ ਜੀਜੇ ਦੀ ਚਾਵਾਂ ਨਾਲ ਹੰਢਾਵਾਂ, ਕੁੜਤੀ ਜੀਜੇ ਦੀ ਚਾਵਾਂ ਨਾਲ ਹੰਢਾਵਾਂ, ਕੁੜਤੀ ਜੀਜੇ ਦੀ। ਜੇ ਸਾਲੀਏ ਤੂੰ ਮੇਰੇ ਆਵੇਂ, ਜੇ ਸਾਲੀਏ ਤੂੰ ਮੇਰੇ ਆਵੇਂ, ਰਤਾ ਪੀੜਾ ਡਾਵਾਂ, ਪਾਣੀ ਛਿੜਕ ਕੇ ਤਰ ਕਰਾਂ ਵਿਹੜਾ, ਪਾਣੀ ਛਿੜਕ ਕੇ ਤਰ ਕਰਾਂ ਵਿਹੜਾ, ਰਤਾ ਫਰਕ ਨਾ ਪਾਵਾਂ, ਖਾਤਰ ਸਾਲੀ ਦੇ ਨਦੀਆਂ ਚੀਰਦਾ ਆਵਾਂ, ਖਾਤਰ ਸਾਲੀ ਦੇ ਨਦੀਆਂ ਚੀਰਦਾ ਆਵਾਂ, ਖਾਤਰ ਸਾਲੀ ਦੇ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ, ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੀਜਾ ਵੇ ਤੂੰ ਕਿੱਥੋਂ ਆਇਆ ਵੇ ਮਲੰਗ ਜਿਹਾ ਜੀਜਾ ਵੇ ਤੂੰ ਕਿੱਥੋਂ ਆਇਆ ਵੇ ਮਲੰਗ ਜਿਹਾ ਜੀਜਾ।